ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ DPC Punjabi ਦੇ ਉੱਤੇ। ਤੇ ਦੋਸਤੋ, ਤੁਹਾਡੇ ਨਾਲ ਇੱਕ ਖਬਰ ਸ਼ੇਅਰ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ 16 ਤਰੀਕ ਦੀ ਇਹ ਖਬਰ ਹੈ ਜਿਹੜੀ ਕਿ ਅੰਮ੍ਰਿਤਸਰ ਦੇ ਵਿੱਚ ਵਾਪਰੀ, ਜਿਹਦੇ 'ਚ ਦੱਸ ਦਈਏ ਕਿ ਇੱਕ ਸਿਵਲ ਕੱਪੜਿਆਂ ਦੇ ਵਿੱਚ ਜੋ ਕਿ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਤੇ ਮੁਲਾਜ਼ਮਾਂ ਨੇ ਜਦੋਂ ਉਹਨੂੰ ਨਾਕੇ ਤੇ ਰੋਕ ਕੇ ਪੁੱਛਗਿੱਛ ਕੀਤੀ ਤਾਂ ਥਾਰ ਦੇ ਉੱਤੇ ਲੱਗੀ ਜਾਲੀ ਦੇ ਉੱਤੇ ਕਾਫੀ ਜ਼ਿਆਦਾ ਬਹਿਸਾ ਬਸਾਈ ਹੋ ਗਈ, ਜਿੱਥੇ ਕਿ ਉਹਨੇ ਮੁਲਾਜ਼ਮਾਂ ਦੇ ਨਾਲ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਵੀ ਬੋਲੀ ਤੇ ਨਾਲ ਦੀ ਨਾਲ ਜਿਹੜਾ ਆ ਆਪਣੇ ਅਫਸਰ ਕਿਸੇ ਦੇ ਨਾਲ ਰਹਿਣ ਦੀ ਵੀ ਜਿਹੜੀ ਹੈ ਬਾਰ-ਬਾਰ ਉਹ ਧਮਕੀ ਦੇ ਰਿਹਾ ਸੀ ਕਿ ਮੈਂ ਡਿਪਟੀ ਸਾਹਿਬ ਦੇ ਨਾਲ ਆ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ। ਬਹੁਤ ਸਾਰੀਆਂ ਜਿਹੜੀਆਂ ਉਹਨੇ ਜਿਹੜੀਆਂ ਨੇ ਗੱਲਾਂ ਕਹੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਐਸਐਸਪੀ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਉਸ ਨੂੰ ਕਰ ਦਿੱਤਾ ਗਿਆ ਹੈ ਸਸਪੈਂਡ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਸ਼ੁਭਕਰਨ ਨਾਂ ਦਾ ਇਹ ਮੁਲਾਜ਼ਮ ਜੋ ਕਿ ਅੰਮ੍ਰਿਤਸਰ ਦੇ ਵਿੱਚ 16 ਤਰੀਕ ਨੂੰ ਇਹ ਵਾਕਿਆ ਹੁੰਦਾ ਹੈ, ਨਾਕੇ ਦੇ ਉੱਤੇ ਉਹਨੂੰ ਰੋਕਿਆ ਜਾਂਦਾ ਹੈ, ਥਾਰ ਦੇ ਉੱਤੇ ਜਾਲੀ ਨੂੰ ਲੈ ਕੇ ਜਿਹੜੀ ਇਹ ਮੁਲਾਜ਼ਮਾਂ ਦੇ ਨਾਲ ਬਹਿਸ ਹੁੰਦੀ ਹੈ, ਜਿਹਦੇ 'ਚ ਬਹੁਤ ਜ਼ਿਆਦਾ ਜਿਹੜੀ ਬਹਿਸ ਹੋ ਜਾਂਦੀ ਹੈ, ਉਸ ਦਾ ਵੀਡੀਓ ਬਣ ਜਾਂਦਾ ਆ। ਮੁਲਾਜ਼ਮ ਵੀਡੀਓ ਬਣਾ ਕੇ ਵੱਖ-ਵੱਖ ਚੈਨਲਾਂ ਤੇ ਪ੍ਰਮੋਟ ਦੇ ਲਈ ਭੇਜ ਦਿੰਦੇ ਆ ਤੇ ਉਸ ਤੋਂ ਬਾਅਦ ਉਹਦੇ ਉੱਤੇ ਹੋ ਜਾਂਦੀ ਹੈ ਵੱਡੀ ਕਾਰਵਾਈ। ਕਾਰਵਾਈ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਨੇ ਜਿਹੜੀ ਇਹ ਵੱਡੀ ਕਾਰਵਾਈ ਕਰਦੇ ਹੋਏ ਉਸ ਨੂੰ ਸਸਪੈਂਡ ਕਰਕੇ ਤੇ ਉਹਦੇ ਉੱਤੇ ਜਿਹੜੀ ਅਗੇਰੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਸ਼ੁਭਕਰਨ ਵੱਲੋਂ ਜਿਹੜਾ ਆ ਇਹ ਕੰਮ ਕੀਤਾ ਗਿਆ ਸੀ, ਉਸ ਨੂੰ ਇਸ ਟਾਈਮ ਜਿਹੜਾ ਆ ਸਸਪੈਂਡ ਕਰ ਦਿੱਤਾ ਗਿਆ ਆ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਦੇ ਉੱਤੇ ਅਗਲੀ ਕਾਰਵਾਈ ਵੀ ਜਿਹੜੀ ਕੀਤੀ ਇਹ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਨਾਲ ਦੀ ਨਾਲ ਐਸਐਸਪੀ ਸਾਹਿਬ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਵੀ ਮੁਲਾਜ਼ਮ ਇਸ ਤਰ੍ਹਾਂ ਦੀ ਹਰਕਤ ਕਰਦਾ ਤੇ ਉਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਏ ਉਹ ਕਾਰਵਾਈ ਹੋ ਸਕਦੀ। ਕਿਸੇ ਵੀ ਮੁਲਾਜ਼ਮ ਨੂੰ ਇਹ ਹੱਕ ਨਹੀਂ ਹੈ ਕਿ ਉਹ ਆਪਣੇ ਜਿਹੜਾ ਆ ਰੂਲ ਤੋੜ ਕੇ, ਆਪਣੇ ਨਿਯਮ ਤੋੜ ਕੇ ਮੁਲਾਜ਼ਮਾਂ ਦੇ ਨਾਲ ਬਹਿਸ ਕਰੇ, ਔਨ ਡਿਊਟੀ ਅਫਸਰਾਂ ਦੇ ਨਾਲ ਮਾੜੀ ਸ਼ਬਦਾਵਲੀ ਬੋਲੇ ਤੇ ਆਪਣੇ ਮੁਲਾਜ਼ਮ ਹੋਣ ਦਾ ਰੋਹਬ ਪਾਵੇ।
ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਦਿਓ, ਮੇਰੀ ਗੱਲ ਕੀ ਚੰਗੇ ਕੰਮ ਕਰੀਏ?
ਤੁਸੀਂ ਦੇਖਦੇ ਪਏ ਹੋ।
ਇੰਨਾ ਇਥੋਂ ਕਿੰਨੇ ਕੀ ਫੜਿਆ ਇਥੋਂ?
ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ ਤਿੰਨ ਅਸਲੇ ਫੜੇ।
ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ?
ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਇਥੋਂ।
4 ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ ਤੈਨੂੰ?
ਫਿਰ ਐਵੇਂ ਰੋਕੀ ਜਾਂਦਾ ਮੈਨੂੰ।
ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਂਦਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤੱਤਾ ਹੋਈ ਜਾਂਦਾ। ਮੈਂ ਲਾਉਣੀ ਆ ਜਾਲੀਆਂ,
ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ। ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੀ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ, ਸੱਦ ਲਾ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ, ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਮੈਂ ਨਹੀਂ ਲਾਉਣੀ
ਆਪਰੇਸ਼ਨ ਕੀਤੇ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਸਹਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ। ਉਹ ਯਾਰ ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਫਿਰ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ, ਲਵਾਉਂਗਾ, ਲਵਾਉਂਗਾ, ਫਿਰ ਬਾਹਰ ਕਰੂੰਗਾ ਤੈਨੂੰ।
ਲਵਾ ਫਿਰ, ਮੈਂ ਨਾ ਲਵਾ ਫਿਰ, ਲਵਾ।
ਕੋਈ ਨਹੀਂ ਚੱਕਰ, ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨਹੀਂ, ਲਵਾ।
ਆਹੋ
ਆਪਰੇਸ਼ਨ ਕਰਦੇ ਸਾਡੇ ਸਾਨ ਕਰਦੇ ਤੁਸੀਂ ਡਿਊਟੀ ਕਰਦੇ ਆਪਣੀ ਡਿਊਟੀ ਕਰਦੇ।
ਆ ਯਾਰ ਓਏ ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾ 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 ਫੋਨ ਜਿਹਨੂੰ ਲਾਉਣਾ ਲਾ ਫੋਨ, ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਸਾਨ ਕਰਨੇ ਵਾ।
ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ?
ਆਹ ਕੀ ਕਰ ਲਿਆ ਨੂੰ? ਸਾਨ ਵਾਲੀ ਕਿਹੜੀ ਗੱਲ ਹੁੰਦੀ ਆ?
ਮੈਂ ਬਕਵਾਸ ਵਾਲਾ ਕੰਮ ਮੈਂ ਸਾਡੇ ਸਾਨ ਕੰਡੇ ਅਸੀਂ ਡਿਊਟੀ ਆਪਣੀ ਕੰਡੇ ਆ।
ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਮੈਂ ਸਾਨ ਕੰਡੇ, ਮੈਂ ਮਹਿਕਮੇ ਦੇ ਸਾਨ ਕੰਡਿਆ, ਮੈਂ ਮਹਿਕਮੇ ਦੇ ਹਿਸਾਬ ਕੰਡਿਆ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ ਲਾਓ ਤੁਸੀਂ।
ਆਹੋ। ਹੈਲੋ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਆ ਸਰ ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ। ਤੂੰ ਵੱਡਾ ਮੁਲਾਜ਼ਮ, ਤੂੰ ਆਂ ਧਮਕਾਣ ਵੱਧ ਘੱਟ ਬੋਲਣ ਦੇ ਆ।
ਕੋਈ ਚੱਕਰ ਨਹੀਂ, ਵੀਡੀਓ ਬਣੀ ਆਈ ਦਿਖਾ ਦਾਂਗੇ।
ਆਪਰੇਸ਼ਨ ਕਰਦਾ, ਸਾਡੇ ਤੇ ਸਹਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ।
ਔਰ ਰੁਕ ਜਾ ਓਏ, ਮੈਂ ਬੋਲਣ ਦੇ ਜਾ, ਤੂੰ ਜੋ ਕਰਨਾ ਕਰ।
ਓਏ ਓਏ ਚੱਲ ਠੀਕ ਆ ਫਿਰ, ਤੂੰ ਹੀ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ ਇਹ ਬਣਾਈ ਜਾਂਦੇ। ਮੈਂ ਇੱਕ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ ਕਾਂਸਟੇਬਲ ਸਵੈਟ ਵਾਲਾ, ਇਹਨੂੰ ਮੈਂ ਬੜਾ ਪਿਆਰ ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ ਲਾ ਸਾਈਡ ਤੇ।
ਪਹਿਲਾਂ ਬੋਲਣ ਦੀ ਤੇ ਬੋਲਣ ਦੀ ਜਾਂਚ ਸਿੱਖ ਲਓ, ਅੱਗੇ ਤੋਂ ਅੱਗੇ ਫਿਰ
ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ ਜੋ ਤੂੰ ਦੱਸਣਾ ਨਾਲੇ ਲਾ, ਤੂੰ ਕਰ ਗੱਲ, ਕਰ ਗੱਲ
ਲਿਆ ਗੱਲ ਕਰਾ ਜਿਹਨਾਂ ਕਰਨੀ ਤੇ ਲਿਆ ਗੱਲ ਕਰਾ।
ਉਦਣ,
ਕਰ।
ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ ਮੈਂ ਲਾਉਣਾ ਵਾ, ਮੈਂ ਆਪਣੇ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਦਾ ਰਿਹਾ।
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ ਨਾਲੇ ਤਮਾਸ਼ਾ ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ।
ਉਹ ਤੂੰ ਨਹੀਂ ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਕਿੰਨੀ ਕੁ ਇੱਜ਼ਤ ਦੇਣ ਪਹਿਲਾਂ?
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ, ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਬੰਦ ਫਿਰ ਵਿੱਚੇ ਤੁਹਾਡਾ ਵੀ ਪ੍ਰੂਫ ਆਉਣ ਹੀ ਦੇਣਾ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵਿੱਚ ਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ,
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆਪ ਆ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾ?
ਤੁਸੀਂ ਧਮਕਾਉਂਦੇ ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ ਆ।
ਵੀਡੀਓ ਤੇ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਬਸ ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।